ਦੇਖੋ ਅੱਜ ਜਿਹੜੀ ਇਹ ਕਾਨਫਰੰਸ ਹੈ ਬੜੀ ਸਪੈਸ਼ਲ ਕਾਨਫਰੰਸ ਹੈ ਇਹਦੇ ਚ ਦੋ ਇਹਦੀਆਂ ਖਾਸੀਅਤ ਹੈ ਇੱਕ ਤਾਂ ਹੈਗਾ ਵੀ ਇਹਦੇ ਚੜੇ ਹੈਗੇ ਨਾ ਆਪਣੇ ਭਾਰਤ ਦੇ ਇੰਡੀਅਨ ਜਿਹੜੇ ਕਾਲਜ ਆ ਪਥੋਲੋਜੀ ਜਿਹੜੇ ਜਿਹੜੇ ਟੈਸਟ ਕਰਨ ਵਾਲੇ ਡਾਕਟਰ ਹੁੰਦੇ ਆ ਤੇ ਦੂਜਾ ਜਿਹੜਾ ਹੈਗਾ ਜਿਹੜੇ ਇੰਡੀਆ ਵਾਲੇ ਨਾਰਥ ਅਮਰੀਕਾ ਦੇ ਵਿੱਚ ਐਸੋਸੀਏਸ਼ਨ ਆਫ ਇੰਡੀਅਨ ਪਥੋਲੋਜਿਸਟ ਨਾਰਥ ਅਮਰੀਕਾ ਜਿਹੜੇ ਇੱਥੋਂ ਪੜ ਕੇ ਗਏ ਆ ਉਹਦੇ ਚ ਡਾਕਟਰ ਵਿਨੇ ਜਿਨ੍ਹਾਂ ਨੇ ਕਿਤਾਬਾਂ ਵੀ ਲਿਖੀਆਂ ਬਹੁਤ ਔਰ ਉਹਨਾਂ ਨੇ ਨੈਚੁਰਲ ਜਿਹੜੇ ਸੈਲ ਕਲਰਸ ਹੈਗੇ ਆ ਉਹ ਕਿਲਰ ਸੈਲਸ ਹੈਗੇ ਆ ਉਹਦੇ ਤੇ ਉਹਨਾਂ ਦੀ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਮਤਲਬ ਤੁਸੀਂ ਕਹ ਲਓ ਕਿ ਉਹ ਨੋਮੀਨੇਟ ਹੋਏ ਸੀਗੇ ਨੋਬਲ ਪ੍ਰਾਈਜ਼ ਵਾਸਤੇ ਇਹ ਹੋ ਜਾਂਦਾ ਕਿ ਕੁਦਰਤੀ ਇਹ ਗੱਲ ਹੈ ਕਿ ਜਦੋਂ ਉਹਦੀ ਨੋਬਲ ਪ੍ਰਾਈਜ਼ ਦੀ ਗੱਲ ਹੋਵੇ ਤਾਂ ਉਹਦੇ ਚ ਇੰਡੀਅਨ ਪਿੱਛੇ ਰਹਿ ਜਾਂਦੇ ਆ ਬਟ ਉਹਨਾਂ ਦਾ ਕੰਮ ਨੋਬਲ ਪ੍ਰਾਈਜ਼ ਵਾਲਾ ਸੀ ਜਿਵੇਂ ਮੈਂ ਇੱਕ ਖੇਤਰ ਦੇ ਵਿੱਚ ਕਹਿ ਸਕਦਾ ਕਿ ਭਗਤ ਪੂਰਨ ਸਿੰਘ ਦਾ ਕੰਮ ਕਿਸੇ ਵੀ ਤਰੀਕੇ ਨਾਲ ਜਿਹੜੀ ਮਦਰ ਟ੍ਰੇਸਾ ਤੋਂ ਘੱਟ ਨਹੀਂ ਸੀ ਬਟ ਕਿਉਂਕਿ ਉਹ ਇੱਕ ਜਿਹੜਾ ਡੋਮਿਨੈਂਟ ਰਿਲੀਜੀਅਨ ਹੈ ਉਹਦੇ ਵਿੱਚ ਆਂਦੇ ਆ ਤੇ ਇਹ ਇੱਕ ਮਤਲਬ ਇੱਕ ਸਟੇਟ ਦੇ ਵਿੱਚ ਜਿਹੜਾ ਹੈਗਾ ਜਿਆ ਮਤਲਬ ਕਨਫਾਈਨਡ ਹੈ ਜਿਹੜਾ ਰਿਲੀਜੀਅਨ ਹੈ ਉਹਦੇ ਚ ਦੂਜੇ ਬਾਰੇ ਫੈਕਟਰ ਆ ਜਾਂਦੇ ਆ ਬਟ ਭਗਤ ਪੂਰਨ ਦਾ ਕੰਮ ਕਿਸੇ ਵੀ ਤਰੀਕੇ ਨਾਲ ਮਦਰ ਟਰੈਸਾ ਤੋਂ ਮੈਂ ਮਦਰ ਟਰੈਸਾ ਦਾ ਕੰਮ ਨੂੰ ਘਟ ਨਹੀਂ ਕਰ ਰਿਹਾ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਮਤਲਬ ਐਗਜ਼ਾਮਪਲ ਇਹ ਕੰਮ ਕੀਤਾ ਉਹ ਵੀ ਇੱਕ ਸ਼ਾਇਨੇ ਕਰਤਾਪਸੀ ਕੇ ਬਟ ਸਿਮਿਲਰਲੀ ਭਗਤ ਪੂਰਨ ਵੀ ਇਸੇ ਤਰ੍ਹਾਂ ਡਾਕਟਰ ਵਿਨੇ ਦਾ ਜਿਹੜਾ ਕੰਮ ਹੈ ਉਹ ਮਤਲਬ ਨਾਮਿਨੇਟ ਹੋਣਾ ਵੀ ਬਹੁਤ ਵੱਡੀ ਗੱਲ ਹੈ ਨਾਮਿਨੇਟ ਹੋਏ ਨੋਬਲ ਪ੍ਰਾਈਜ਼ ਵਾਸਤੇ ਸਾਡੇ ਵਾਸਤੇ ਮਾਣ ਦੀ ਗੱਲ ਹੈ ਇਥੋਂ ਪੜ੍ਹੇ ਹੋਸਟਲ ਚ ਰਹੇ ਅਸੀਂ ਹੋਸਟਲ ਦਾ ਕ ਔਰ ਜਿੱਥੇ ਉਹਨਾਂ ਨੇ ਕੰਮ ਕੀਤਾ ਬਥਾਲੋਜੀ ਦੇ ਵਿੱਚ ਉਹ ਉਹਨਾਂ ਦੇ ਨਾਂ ਦੇ ਉੱਤੇ ਹਾਲ ਜਿਹੜਾ ਉਹਨਾਂ ਨੂੰ ਡੈਡੀਕੇਟ ਕੀਤਾ ਸੀ ਔਰ ਉਹ तकरीबन ਮੇਰੇ ਖਿਆਲ 85 ਸਾਲ ਦੇ ਆ ਉਹ ਔਰ ਤੁਲਸੀ ਦਾਸ ਉਹਨਾਂ ਦੇ ਟੀਚਰ ਸੀ ਜਿਨ੍ਹਾਂ ਨੇ ਬਾਅਦ ਵਿੱਚ ਜਾ ਕੇ ਪੀਜੀਏ ਬਣਾਇਆ ਉਹਨਾਂ ਦੇ ਟੀਚਰਸ ਨੇ ਜਾ ਕੇ 올 ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਬਣਾਇਆ ਸੋ ਇਹ ਸਾਡੇ ਮੈਡੀਕਲ ਕਾਲਜ ਦੀ ਵੀ ਖਾਸਤ ਰਹੀ ਹੈ ਇਹਨਾਂ ਨੇ ਪਾਇਨੀਅਰ ਦਿੱਤੇ ਆ ਪੀਜੀਏ ਤੇ ਜਿੰਨੇ ਅੱਜ ਤੱਕ ਡਾਇਰੈਕਟਰ ਆਏ ਆ ਤਿੰਨ ਨੂੰ ਛੱਡ ਕੇ ਸਾਰੇ ਅੰਮ੍ਰਿਤਸਰ ਦੇ ਉਹ ਜਿਹੜਾ ਹੋਣ ਵਾਲੇ ਵੀ ਆ ਉਹ ਅਮਰਸਰ ਦੇ ਪੜੇ ਹੋਏ ਸੀ ਸਰ ਇਹ ਬੜੇ ਮਾਣ ਦੀ ਗੱਲ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਐਜ਼ ਮੈਂ ਆਈ ਸਰਜਨ ਹੋ ਗਿਆ ਸਰਜਨ ਹੋ ਗਿਆ ਪੋਜੀਸ਼ਨ ਹੋ ਗਿਆ ਅਸੀਂ ਮਰੀਜ਼ਾਂ ਦਾ ਇਲਾਜ ਕਰਦੇ ਆਂ ਬਟ ਜਦੋਂ ਸਾਨੂੰ ਮਤਲਬ ਲੱਗਦਾ ਵੀ ਇੱਕ ਗੱਲ ਬਣਦੀ ਨਹੀਂ ਆਪਾਂ ਉਹਨਾਂ ਦੇ ਟੈਸਟ ਕਰਾਉਂਦੇ ਆਂ ਫਿਰ ਇਹ ਜਿਹੜੇ ਸੈੱਲ ਹੁੰਦੇ ਆ ਸੈੱਲ ਦੇ ਅੰਦਰ ਦੇਖਦੇ ਆਏ ਇਹਨੂੰ ਮਤਲਬ ਬਿਲਕੁਲ ਬਰੀਕੀ ਨਾਲ ਦੇਖਦੇ ਆਏ ਫਿਰ ਡਾਇਗਨੋਸ ਕਰਦੇ ਆਏ ਵੀ ਇਹ ਬਿਮਾਰੀ ਕੀ ਹੈ ਬਨਾਈਨ ਹੈ ਕਿ ਕੈਂਸਰ ਹੈ ਇਹ ਕੋਈ ਇਨਫੈਕਸ਼ਨ ਹੈ ਜਾਂ ਕੋਈ ਹੋਰ ਚੀਜ਼ ਹੈ ਇਹ ਫਾਈਨਲ ਜਿਹੜੀ ਜੱਜਮੈਂਟ ਆ ਉਹ ਪਥੋਲੋਜਿਸਟ ਦਿੰਦਾ ਹੈ ਸੋ ਇਹ ਸਪੈਸ਼ਲਟੀ ਬਹੁਤ ਇੰਪੋਰਟੈਂਟ ਹੈ ਜਿਹੜੇ ਬੰਦੇ ਕੰਮ ਕਰਦੇ ਆ ਉਹ ਸਾਰਾ ਦਿਨ ਮਾਈਕਰੋਸਕੋਪ ਦੇ ਉੱਤੇ ਦੇ ਆਰ ਲੁਕਿੰਗ ਇਨਟੂ ਦਾ ਮਾਈਕਰੋਸਕੋਪ ਇਨਟੂ ਇਨਸਾਈਡ ਦਾ ਸੈਲਸ ਸੋ ਜਿਹੜਾ ਫਾਈਨਲ ਡਾਇਗਨੋਸ ਹੈ ਉਹ ਇਹ ਕਰਦੇ ਆ ਸੋ ਇਸ ਕਰਕੇ ਇਹ ਬੜੀ ਐਮ ਅੱਛੀ ਗੱਲ ਹੈ ਕਿ ਜਿਹੜੇ ਅਮਰੀਕਾ ਦੇ ਪੰਜਾਬ ਦੇ ਪੂਰੇ ਦੇਸ਼ ਦੇ ਡਾਕਟਰ ਜਿਹੜੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਨਗੇ ਇਹਦੇ ਨਾਲ ਮਰੀਜ਼ਾਂ ਦੇ ਵਾਸਤੇ ਹੋਰ ਨਵੇਂ ਜਿਹੜੇ ਆਗੇ ਆਉ ਟੈਸਟਿੰਗ ਪ੍ਰੋਟੋਕੋਲ ਟੈਸਟਿੰਗ ਦੀ ਫੈਸਿਲਿਟੀਆਂ ਜਿਹੜੀਆਂ ਪੈਦਾ ਹੋਣਗੇ ਆਪਣੇ ਚ ਟੈਕਨੋਲੋਜੀ ਦਾ ਯੂਜ਼ ਕਿਸ ਤਰ੍ਹਾਂ ਕਰਨਾ ਉਹ ਕਰਨਗੇ ਉਹਦੇ ਨਾਲ ਲੋ ਤਾਂ ਆਪਾਂ ਉਹਦੀ ਪ੍ਰੋਫੈਸ਼ਨ ਬਾਰੇ ਵੀ ਸੋਚ ਸਕਦੇ ਆਂ ਔਰ ਉਹਦੀ ਜੜੀ अर्ਲੀ ਟ੍ਰੀਟਮੈਂਟ ਕਰਕੇ ਉਹਨੂੰ ਕਿਉਰ ਕਰਨ ਵਾਸਤੇ ਵੀ ਸੋਚ ਸਕਦਾ ਐ ਕਿਉਂਕਿ ਸਾਡੇ ਜਿਹੜੇ ਕੈਂਸਰ ਦਾ ਇਲਾਜ ਨਾਲ ਗੱਲ ਕਰਾਂ ਉਹ 34 ਸਟੇਜ ਤੇ ਆਂਦੇ ਆ ਜਦੋਂ ਐਨਐ ਸਪਰੈਡ ਕਰ ਚੁੱਕਿਆ ਹੁੰਦਾ ਲੇਕਿਨ ਇਹਨਾਂ ਦੀ ਜਿਹੜੀ ਜੇ ਆਪਾਂ ਇਹਨਾਂ ਇਹਨਾਂ ਦੇ ਨਾਲ ਐਕਟਿਵਲੀ ਕੰਮ ਕਰਨਗੇ ਫਿਜੀਸ਼ੀਅਨਸ ਦੇ ਨਾਲ ਮਿਲ ਕੇ ਤਾਂ ਆਪਾਂ ਉਹਨੂੰ ਪਹਿਲੀ ਸਟੇਜ ਤੇ ਜਾਂ ਦੂਜੀ ਸਟੇਜ ਤੇ ਜਦੋਂ ਉਹਨੂੰ ਜੜੋਂ ਕੱਢਿਆ ਜਾ ਸਕਦਾ ਕੈਂਸਰ ਨੂੰ ਔਰ ਬੰਦਾ ਨਾਰਮਲ ਲਾਈਫ ਲੀਡ ਕਰ ਸਕਦਾ ਡਾਕਟਰ ਸਾਹਿਬ ਤੁਸੀਂ ਅੰਦਰ ਗੱਲ ਕੀਤੀ ਹੈ ਤੁਸੀਂ ਨਾ ਮੇਰੀ ਇੱਕ ਬੇਨਤੀ ਹੈ ਜੀ ਟੋਟਲ ਕਾਰਡ ਕਿੰਨੇ ਬਣੇ ਨੇ ਮੇਰੀ ਬੇਨਤੀ ਹੈ ਜੀ ਮੇਰੀ 2:30 ਵਜੇ ਨਾ ਡੀਸੀ ਆਫਿਸ ਚਾ ਮੈਂ ਇੱਕ ਬਹੁਤ ਵੱਡੀ ਅਨਾਉਂਸਮੈਂਟ ਕਰਨੀ ਆ ਬਹੁਤ ਵੱਡੀ ਅਨਾਉਂਸਮੈਂਟ ਕਰਨੀ ਆ ਇੱਕ ਤੁਹਾਡੇ ਇੱਥੇ ਬੰਦਾ ਸੀਗਾ ਉਹ ਨਕਲੀ ਹੈਲਥ ਰਿਸਟਰ ਬਣਾਇਆ ਹੋਇਆ ਸੀਗਾ ਤੇ ਉਹਦੇ ਬਾਰੇ ਵੀ ਮੈਂ ਗੱਲ ਕਰਨੀ ਆ ਇਹ ਜਿਹੜੀ ਇੰਸ਼ੋਰੈਂਸ ਸਕੀਮਾ ਹੈ ਉਹ ਉਹਦੇ ਵਾਸਤੇ ਸਾਰੀ ਮੇਰੀ ਵਿਜ਼ਿਟ ਉਹਦੇ ਵਾਸਤੇ ਆ ਸੋ 2:30 ਵਜੇ ਜੇ ਆਪਾਂ ਡੀਸੀ ਆਫਿਸ ਮਿਲ ਲਈ ਉਹਦੇ ਵਾਸਤੇ ਬੜੀ ਹੈ ਜਿਹੜੀ ਆ ਤੁਸੀਂ ਅੰਦਰ ਗੱਲ ਵੀ ਕੀਤੀ ਕਿ ਏਆਈ ਜਿਹੜੀ ਆ ਆਮ ਵਾਲੇ 2-3 ਸਾਲਾਂ ਦੇ ਪੇਸ਼ੀਅਨ ਦੀ ਜ ਖਤਰੇ ਦੇ ਦੇਖੋ ਇਹਦੇ ਚ ਨਾ ਜੀ ਜਦੋਂ ਪਹਿਲਾ ਇੰਡਸਟਰੀ ਆਈ ਜਿਵੇਂ ਟਰੈਕਟਰ ਆ ਗਿਆ ਉਹਨੇ ਬੈਲ ਨੂੰ ਰਿਪਲੇਸ ਕਰਤਾ ਫਿਰ ਮਸ਼ੀਨ ਲਰਨਿੰਗ ਹੋਰ ਦੂਜੀਆਂ ਚੀਜ਼ਾਂ ਆਈਆਂ ਉਹਨੇ ਫਿਜ਼ੀਕਲ ਲੇਬਰ ਨੂੰ ਜਿਵੇਂ ਹੁਣ ਸਾਡੇ ਹਾਈਵੇ ਬਣਦੇ ਆ ਸੜਕ ਬਣਦੇ ਆ ਜਾਂ ਤੁਹਾਡੇ ਗ੍ਰਿਡ ਬਣਦਾ ਪਹਿਲਾਂ ਉਹਦੇ ਸੈਂਕੜੇ ਬੰਦੇ ਹਜ਼ਾਰਾਂ ਬੰਦੇ ਕੰਮ ਕਰਦੇ ਹੁੰਦੇ ਹੁਣ ਇੱਕ ਜੀਸੀਬੀ ਮਸ਼ੀਨ ਕਰ ਦਿੰਦੀ ਆ ਉਹਨੇ ਫਿਜ਼ੀਕਲ ਲੇਬਰ ਨੂੰ ਰਿਪਲੇਸ ਕਰਤਾ ਜਿਹੜੀ AI ਆ ਉਹਦੇ ਵਿੱਚ ਤੁਹਾਡੇ ਕੋਲੇ ਜਿਵੇਂ ਇੱਕ ਵਕੀਲ ਹੈ ਉਹ ਤੁਹਾਡੇ ਤੁਹਾਡੇ ਵਾਸਤੇ ਸਮਝਣਾ ਸੌਖਾ ਹੋਏਗਾ ਇੱਕ ਵਕੀਲ ਹੈ ਉਹਨੇ ਆਰਗੂਮੈਂਟ ਉਹਨੇ ਕਿੰਨੇ ਕੇਸ ਹੈ ਜਿਹੜਾ ਇੱਕ ਵਕੀਲ ਨੇ ਤਿੰਨ ਦਿਨ ਚ ਕੰਮ ਕਰਨਾ ਉਹ ਤਿੰਨ ਮਿੰਟ ਚ ਕਰ ਦੇਵੇਗਾ ਜੀ ਇਹ ਆਈ ਕਿਉਂਕਿ ਉਹਦੇ ਕੋਲੇ ਸਾਰਾ ਬੇਸ ਹੈ ਉਹਨੇ ਦੇਖ ਲੈਣਾ ਕਿ ਸਿਮਿਲਰ ਕੇਸਸ ਕਿਹੜੇ ਆ ਕੀ ਆਰਗੂਮੈਂਟ ਬਣਦੀ ਆ ਸੋ ਜਿਹੜੀ ਇੰਟੈਲੈਕਚੁਅਲ ਲੇਬਰ ਆ ਜਿਹੜੀ ਚਾਹੇ ਉਹ ਵਕੀਲ ਹੈ ਚਾਹੇ ਉਹ ਡਾਕਟਰ ਹੈ ਚਾਹੇ ਉਹ ਟੀਚਰ ਹੈ ਜਿਵੇਂ ਟੀਚਰ ਹੈ ਜਿਹੜਾ ਬੱਚਾ ਹੈਗਾ ਔਰ ਰੈਕਟੈਂਟ ਹੈ ਆਪਣੇ ਟੀਚਰ ਨੂੰ ਜਾ ਕੇ ਸਵਾਲ ਪੁੱਛਣ ਤੋਂ ਬਟ AI ਨਾਲ ਉਹਨੂੰ ਹੈਜ਼ਿਟੇਸ਼ਨ ਨਹੀਂ ਹੋਏਗੀ ਇਸੇ ਤਰ੍ਹਾਂ ਡਾਕਟਰ ਹੈ ਕਿਸੇ ਨੂੰ ਸਪ ਮਾਪਿਓ ਉਹ ਨਹੀਂ ਦੱਸਦਾ ਮਾਪਿਓ ਲੋਕਾਂ ਨੂੰ ਨਹੀਂ ਦੱਸਦੇ ਬਟ ਕਿਉਂਕਿ ਇਹ ਫੈਸਲੇਸ ਹੈ ਜੇ AI ਹੋਏਗੀ ਤਾਂ ਸ਼ਾਇਦ ਉਹ ਆਪਣੀ ਸਾਰੀ ਬਿਮਾਰੀਆਂ ਨੂੰ ਦੱਸ ਦੇਗਾ ਸੋ ਇਸ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਨਾ ਉਹ ਪਹਿਲਾਂ ਜਿਹੜੀ ਸੀ ਜਿਹੜੇ ਮਸ਼ੀਨਸ ਨੇ ਉਹਨੇ ਫਿਜ਼ੀਕਲ ਲੇਬਰ ਨੂੰ ਰਿਪਲੇਸ ਕੀਤਾ ਤੇ ਜਿਹੜੀ AI ਆ ਇਹ ਇੰਟੈਲੈਕਚੁਅਲ ਲੇਬਰ ਨੂੰ ਰਿਪਲੇਸ ਕਰੇਗੀ ਔਨ ਆਲ ਫੀਲਡਸ ਨਾਟ ਓਨਲੀ ਮੈਂ ਇਹਨੂੰ ਖਤਰਾ ਨਹੀਂ ਸਮਝਦਾ ਦੇਖੋ ਜੀ ਟੈਕਨੋਲੋਜੀ ਤਾਂ ਆਉਂਦੀ ਆ ਠੀਕ ਆ ਉਹਦੇ ਵਿੱਚ ਦਾ ਮੈਨ ਇਟਸ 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 ਅ ਪੋਜ਼ਿਟਿਵ ਕਾਈਂਡ ਆਫ ਅ ਕੰਪੀਟੀਸ਼ਨ ਵੀ ਹੈਵ ਟੂ ਸਟੇ ਅਹੈਡ ਆ ਵੀ ਹੈਵ ਟੂ ਲਰਨ ਹਾਊ ਟੂ ਯੂਜ਼ AI ਨਾਟ ਲੈਟ ਦਾ AI ਯੂਜ਼ ਅਸ ਠੀਕ ਹੈ ਸਰ ਸਾਹਿਬ ਵੀ ਹੈਲਥ ਗਾਰਡ ਵੀ ਚਲੋ ਪ੍ਰੈਸ ਕਾਨਫਰੈਂਸ ਉਸ ਤੋਂ ਇਲਾਵਾ ਜੇ ਕੱਲ ਕੀਤੀ ਹੋਈ ਸਿਵਲ ਹਸਪੀਟਲ ਰੈਂਕਿੰਗ ਦੇ ਵਿੱਚ ਬਠਿੰਡਾ ਨੰਬਰ 1 ਤੇ ਆ ਗਿਆ ਅੰਮ੍ਰਿਤਸਰ ਕਦੀ ਨੰਬਰ 1 ਹੁੰਦਾ ਸੀ ਇਹ ਕਾਰਨ ਸਮਝਦਾ ਕਿ ਅੰਮ੍ਰਿਤਸਰ ਦਾ ਸਿਵਲ ਹੋਤਾ ਜਿਹੜਾ ਰੈਂਕਿੰਗ ਵਿੱਚ ਦੇਖੋ ਮੈਂ ਬੇਸਿਕਲੀ ਇਹ ਸਮਝਦਾ ਪੀਏ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਉੱਥੇ ਮੌਕੇ ਤੇ ਐਡਮਿਨਿਸਟਰਰ ਜਿਹੜਾ ਐਸਐਮਓ ਸਿਵਲ ਸਰਜਨ ਸਭ ਆਪਣੇ ਨਾਲ ਖੜੇ ਆ ਕੱਲ ਮੈਂ ਲੁਧਿਆਣੇ ਗਿਆ ਲੁਧਿਆਣੇ ਦੇ ਵਿੱਚ ਮੈਂ ਜਾਂਦਾ ਸੀ ਬੜਾ ਬੜਾ ਮਨ ਖਰਾਬ ਹੁੰਦਾ ਸੀ ਉੱਥੇ ਚੂਹੇ ਸੀ ਮਤਲਬ ਬੁਰੀ ਹਾਲਤ ਸੀ ਹੁਣ ਉੱਥੇ ਕੋਈ ਚੂਹਾ ਨਹੀਂ ਹੈ ਉਹਦੇ ਸਟੈਟਿਕਸ ਬਹੁਤ ਵਧੀਆ ਸੀ ਸਾਰੇ ਹਸਪਤਾਲਾਂ ਦੇ ਵਿੱਚ ਸਾਰੀ ਸਹੂਲਤ ਦੇ ਰਹੇ ਆ ਔਰ ਪਹਿਲਾਂ ਇਹਨਾਂ ਕੋਲ ਰਿਸੋਰਸਸ ਨਹੀਂ ਹੁੰਦੇ ਸੀ ਵੀ ਜਿਵੇਂ ਉਹਨਾਂ ਨੇ ਸਟਾਫ ਰੱਖਿਆ ਹੁਣ ਇਹਨਾਂ ਕੋਲੇ ਰਿਸੋਰਸਸ ਦੀ ਕੋਈ ਕਮੀ ਨਹੀਂ ਆ ਸਾਡੀ ਆਲਰੇਡੀ ਜਿਹੜੀ ਕਨਵਰਸ਼ਨ ਹੈ ਉਹ 70% ਪਲੱਸ ਹੈ ਮੁੱਖ ਮੰਤਰੀ ਸਿਰਜੋਜ ਲਾਦੇ ਜੂਰੇ ਕੋਲੇ ਬਹੁਤ ਸਾਰੇ ਪੈਸੇ ਆ ਗਏ ਉਹਨੂੰ ਅਸੀਂ ਸਾਰੀਆਂ ਪਾਵਰਸ ਦਿੱਤੀਆਂ ਕਿ ਤੁਸੀਂ ਸਟਾਫ ਸਪਾਈ ਕਰਮਚਾਰੀ ਹੋਰ ਰੱਖੋ ਉਹਨਾਂ ਨੂੰ ਵੇ ਵਧਾ ਦਿਓ ਉਹਨਾਂ ਦੀ ਉਹਨਾਂ ਨੂੰ ਅਨਸੈਂਟਰ ਦੇ ਦਿਓ ਜਿਹੜੇ ਤੁਹਾਨੂੰ ਕੋਈ ਕਲਾਸ 3 ਵੀ ਚਾਹੀਦੀ ਹੈ ਕੋਈ ਨਰਸਸ ਹੋਰ ਚਾਹੀਦੀਆਂ ਹੋਰ ਰੱਖ ਲਓ ਤੁਸੀਂ ਟੈਂਪਰੇਰੀ ਇੰਵੋਟਰੀ ਦੋ ਤੁਹਾਨੂੰ ਚਾਹੀਦਾ ਕਰੋ ਹਸਪਤਾਲ ਹਸਪਤਾਲ ਘਟਨੇ ਨਹੀਂ ਮੈਂ ਦੱਸਦਾ ਮੈਂ ਦੱਸਦਾ ਉਹ ਉੱਥੇ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਤੁਸੀਂ ਅਲਟਰਾਸਾਉਂਡ ਦੀ ਗੱਲ ਕੀਤੀ ਹੈ ਮਸ਼ੀਨਾਂ ਦੀ ਸ਼ੂਨੀਆਂ ਚ ਮਸ਼ੀਨਾਂ ਤਾਂ ਮੈਂ ਜਿੰਨੀਆਂ ਕੋਈ ਗੰਨੀਆਂ ਖਰੀਦਾਂਗਾ ਉਹਦੇ ਜਿਹੜੇ ਸਾਡੇ ਕੋਲੇ ਰੈਡੀਓਲੋਜਿਸਟਰ ਉਹ ਬਹੁਤ ਕਰਟਾ ਹੈ ਸੋਨੋਗ੍ਰਾਫਰ ਮਤਲਬ ਚਲੋ ਉਹ ਜਿਹੜਾ ਅਲਟਰਾ ਜਿਹੜਾ ਕੋਈ ਰੈਡੀਓਗ੍ਰਾਫਰ ਹੈ ਸੋਨੋ ਉਹ ਮਲੋ ਉਹ ਜਿਹੜਾ ਤੁਹਾਡਾ ਅਲਟਰਾਸਾਉਂਡ ਵੀ ਕਰੇਗਾ ਉਹ ਸਿਟੀ ਸਕੈਨ ਵੀ ਕਰੇਗਾ ਐਮ ਆਰ ਆਈ ਵੀ ਪੜੇਗਾ ਸੋਨੋਗ੍ਰਾਫਰ ਅਸੀਂ ਕਰਦੇ ਆ ਸ਼ਾਰਟ ਕੋਰਸਸ ਕਰਦੇ ਆ ਸਾਡੇ ਕੋਲ ਜਦੋਂ ਸ਼ਾਰਟੇਜ ਹੁੰਦੀ ਆ ਉਹਨੂੰ 6 ਮਹੀਨੇ ਦਾ ਕੋਰਸ ਕਰਾਉਂਦੇ ਆ ਅਸੀਂ ਤੇ ਉਹ ਸਾਡੇ ਕੋਲੇ ਟ੍ਰੇਨਡ ਮੈਨ ਪਾਵਰ ਦੀ ਕਮੀ ਆ ਉਹਨੂੰ ਅਸੀਂ ਬ੍ਰਿਜ ਕਰ ਰਹੇ ਆ ਬਹੁਤ ਸਾਰੇ ਨਵੇਂ ਕੋਰਸਸ ਸ਼ੁਰੂ ਕੀਤੇ ਆ ਅਸੀਂ ਸ਼ਾਰਟ ਕੋਰਸਸ ਸ਼ੁਰੂ ਕੀਤੇ ਆ ਤੇ ਸਾਡੇ ਕੋਲੇ ਸਪੈਸ਼ਲਿਸਟ ਜਿਹੜੇ ਸੀਗੇ ਪਹਿਲਾਂ ਤਾਂ ਮੈਂ ਜਿਹੜੇ ਬੱਚੇ ਸਾਡੇ ਕੋਲੇ ਪੀਜੀ ਕਰਦੇ ਸੀ ਉਹਨਾਂ ਦੀ ਜਿਹੜਾ ਬੌਂਡ ਭਰਦੇ ਸੀਗੇ ਇਹ ਅਕਾਲੀ ਭਾਜਪਾ ਵੇਲੇ ਵੀ ਭਰਦੇ ਸੀ ਕਾਂਗਰਸ ਵੇਲੇ ਵੀ ਭਰਦੇ ਸੀ ਕਿ ਸਾਡੀ ਪਹਿਲੀ ਸਰਕਾਰ ਜਿਹੜਾ ਨੇ ਉਹਨਾਂ ਨੂੰ ਕਿਹਾ ਵੀ ਜਾਓ ਭਾਈ ਨੌਕਰੀ ਕਰੋ ਜਾਂ ਫਿਰ ਤੁਸੀਂ 20 ਲੱਖ ਰੁਪਏ ਜਮ੍ਹਾਂ ਕਰਾਓ ਉਹਦੇ ਚੋਂ 250 ਨੂੰ ਕਿਹਾ ਸੀ 100 ਬਾਕੀਆਂ ਨੇ ਪੈਸੇ ਜਮ੍ਹਾਂ ਕਰਾਏ 100 ਨੇ ਜੁਆਇਨ ਵੀ ਕੀਤੀ ਉਹਦੇ ਵਿੱਚੋਂ ਉਹਦੇ ਨਾਲ ਸਾਨੂੰ ਥੋੜੀ ਮੈਡੀਕਲ ਕਾਲਜ ਦਿੱਕਤ ਆਈ ਹੈ ਹੁਣ ਮੈਂ ਕਰਤਾ ਵੀ 1 ਸਾਲ ਮੈਡੀਕਲ ਕਾਲਜ ਇੱਕ ਸੈਲਫ ਫੀਲਡ ਦੇ ਵਿੱਚ ਤਾਂ ਕਿ ਸਾਡਾ ਦੋਨਾਂ ਦਾ ਕਵਰ ਹੋ ਜਾਏ ਇਸੇ ਤਰ੍ਹਾਂ ਜਿਹੜੇ ਰਿਟਾਇਰ ਹੋ ਰਿਹਾ ਜਿਹੜੇ ਬੰਦੇ ਆਲਟਰਾ ਜਿਹੜੇ ਤੁਹਾਡੇ ਰੇਡੀਓਲੋਜ ਗਾਇਨੇਕੋਲੋਜਿਸਟ ਅਨਸਥੈਟਿਸਟ ਅਸੀਂ ਉਹਨਾਂ ਨੂੰ ਕਹ ਰਹੇ ਹਾਂ ਵੀ ਤੁਸੀਂ 58 ਤੇ ਰਿਟਾਇਰ ਨਾ ਹੋ ਤੁਸੀਂ 65 ਸਾਲ ਤੱਕ ਈਵਨ ਜਿਹੜਾ ਡੀਐਨਵੀ ਕੋਰਸ ਸ਼ੁਰੂ ਕਰ ਦਿਓ 70 ਸਾਲ ਤੱਕ ਤੁਸੀਂ ਕੰਮ ਕਰੋ ਜਿੰਨੇ ਜਦ ਤੁਸੀਂ ਆਪਣੇ ਸਪੈਸ਼ਲਟੀ ਦਾ ਕੰਮ ਕਰ ਸਕਦੇ ਹੋ ਉਹਦੇ ਨਾਲ ਵੀ ਗੱਲ ਨਹੀਂ ਬਣੀ ਫਿਰ ਹੁਣ ਅਸੀਂ ਜਿਵੇਂ ਲੁਧਿਆਣੇ ਦੇ ਵਿੱਚ ਦੋ ਫਿਜੀ ਸਾਡੇ ਕੋਲ ਫਿਜੀਸ਼ਨ ਨਹੀਂ ਹੁੰਦੇ ਸੀ ਹੁਣ ਦੋ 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 ਜਿਹੜੇ ਜਿਹੜੇ ਦੋ ਹੈਗੇ ਆ ਜਿਹੜੇ ਦੋ ਹੈਗੇ ਆ ਨਾ ਜੀ ਉਹ ਆਪਣੇ ਪੈਨਲਮੈਂਟ ਮੋਡ ਤੇ ਪੋਜੀਸ਼ਨ ਜੁਆਇਨ ਕਰ ਗਏ ਸੋ ਸਾਡਾ ਕੰਮ ਚੱਲਦਾ ਹੋ ਗਿਆ ਉਹਦੇ ਵਿੱਚ ਸਾਨੂੰ ਸਾਨੂੰ ਸਫਲਤਾ ਮਿਲੀ ਜਿਵੇਂ ਮਹੱਲਕਨਿਕ ਚ ਕਰਦੇ ਆ ਨਾ ਅਸੀਂ 300 ਚਾਹੀਦੇ ਸੀਗੇ ਸਾਡੇ ਕੋਲ 650 ਅਪਲਾਈ ਕਰਤਾ ਉਹ ਅਸੀਂ ਹੁਣ ਉਹ ਸਾਡਾ ਸਿਸਟਮ ਠੀਕ ਚੱਲ ਰਿਹਾ ਹੈਗਾ ਸੋ ਵੀ ਆਰ ਟ੍ਰਾਈਂਗ ਜੋ ਜੋ ਐਸੋਲੇ ਮੌਕੇ ਦੇ ਹਾਲਾਤ ਆ ਉਹਦੇ ਵਿੱਚ ਤੇ ਹੁਣ ਸਾਡਾ ਹੁਣ ਤੁਸੀਂ ਕੀ ਕਹੇ ਸੁਪਰ ਸਪੈਸ਼ਲਿਸਟ ਦੇਖੋ ਪਟਿਆਲੇ ਤੇ ਅਮਰਸਰ ਦੇ ਵਿੱਚ ਅਸੀਂ ਹੁਣ ਹਾਰਟ ਦੀ ਸਰਜੀ ਸ਼ੁਰੂ ਹੋ ਗਈ ਹੈ ਸਟੈਂਟ ਪਾਉਣੇ ਸ਼ੁਰੂ ਹੋ ਗਏ ਆ ਬ੍ਰੇਨ ਸਰਜੀ ਸ਼ੁਰੂ ਹੋ ਗਈ ਹੈ ਇਸੇ ਤਰ੍ਹਾਂ ਅਸੀਂ ਲਿਵਰ ਟ੍ਰਾਂਸਪਲੈਂਟ ਅਸੀਂ ਕਰਤਾ ਮੋਹਾਲੀ ਦੇ ਵਿੱਚ ਇਹਨੂੰ ਹੱਬ ਐਂਡ ਸਪੋਕ ਕਹਿੰਦੇ ਆ ਤੇ ਅਸੀਂ ਹੋਰ ਬਹੁਤ ਸਾਰੇ ਜਿਵੇਂ ਪੇਟ ਦੀਆਂ ਬਿਮਾਰੀਆਂ ਗੁਰਦਿਆਂ ਦਾ ਲਿਵਰ ਟ੍ਰਾਂਸ ਜਿਹੜਾ ਕਿਡਨੀ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਆ ਮੇਰਾ ਟਾਰਗੇਟ ਹੈ ਸੋ ਅਸੀਂ ਉਧਰ ਨੂੰ ਜਾ ਰਹੇ ਆ ਜੀ ਮੰਨ ਲਓ ਜਿਹੜੇ ਸੁਪਰ ਸਪੈਸ਼ਲਿਸਟ ਆ ਉਹਨਾਂ ਦੀ ਕੀ ਐਸਪੀਰੇਸ਼ਨਸ ਆ ਕੀ ਡਿਫਿਕਲਟੀਜ਼ ਆ ਬ ਉਹਨਾਂ ਨੂੰ ਕਿਸੇ ਤਰੀਕੇ ਨਾਲ ਇਨਸੈਂਟਿਵੇਸ ਕਰਕੇ ਉਹ ਕਰ ਰਹੇ ਆ ਅਸੀਂ ਸਰ ਕੈਂసర్ ਇੰਸਟੀਚਿਊਟ ਦੀ ਬਿਲਡਿੰਗ ਇੱਥੇ ਬਣ ਚੁੱਕੀ ਹੈ ਲੇਕਿਨ ਇਹ ਤਾਂ ਕੋਈ ਸ਼ੁਰੂ ਨਹੀਂ ਹੋ ਰਿਹਾ ਉਹਦੇ ਬਾਰੇ ਕੋਈ ਹਾਂ ਉਹਦੇ ਬਾਰੇ ਵੀ ਅਸੀਂ ਉਹ ਸਾਰੀ ਪ੍ਰੋਸੈਸ ਚੱਲਦੀ ਪਈ ਹੈ ਜੀ ਸਾਡੇ ਕੋਲੇ ਸਭ ਤੋਂ ਜ਼ਿਆਦਾ ਸਾਡੇ ਨੂੰ ਮੁਸ਼ਕਲ ਆ ਰਹੀ ਹੈ ਉਹ ਨਿਊਕਲੀਅਰ ਫਿਜ਼ੀਸ਼ਿਸ ਹਸਟੰਡ ਹੈ ਉਹ ਬਹੁਤ ਰੇਅਰ ਹੈ ਜਿਵੇਂ ਉਹ ਜਿਹੜੇ ਤੁਹਾਡੇ ਰੇਡੀਓਲੋਜਿਸ ਤੋਂ ਵੀ ਜ਼ਿਆਦਾ ਰੇਅਰ ਹੈ ਬਸ ਉਸੇ ਦੀ ਕਮੀ ਹੈ ਜਿੰਨੀ ਦੇਰ ਉਹ ਨਹੀਂ ਹੈ ਉਨੀ ਦੇਰ ਤੁਸੀਂ ਮਤਲਬ ਕੰਮ ਨਹੀਂ ਸ਼ੁਰੂ ਕਰ ਸਕਦੇ ਸੋ ਇਹਦੇ ਚ ਜਿਹੜਾ ਡ੍ਰੇਨ ਮੈਨ ਪਾਵਰ ਹੈ ਸਕਿੱਲ ਹੈ ਉਹਦੀ ਬਹੁਤ ਸ਼ਾਰਟੇਜ ਹੈ ਉਹਨੂੰ ਅਸੀਂ ਬ੍ਰਿਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਅਸੀਂ ਕੁਝ ਇੱਕ ਚੀਜ਼ਾਂ ਜਿਹੜੀਆਂ ਸਰਵਿਸਸਾਂ ਆਊਟਸੋਰਸ ਕਰ ਰਹੇ ਹਾਂ ਕਿ ਜਿਹੜੀਆਂ ਕੰਪਨੀਆਂ ਇਹਦੇ ਵਿੱਚ ਸਪੈਸ਼ਲਾਈਜ਼ ਕਰਦੀਆਂ ਜਿਵੇਂ ਅਸੀਂ ਪਾਬਾ ਕੈਂਸਰ ਹਸਪੀਟਲ ਆ ਉਹਦੇ ਵੀ ਸਾਰਾ ਕੁਝ ਕਰ ਰਹੇ ਹਾਂ ਸੋ ਘੱਟੋ ਘੱਟ ਸਾਡੇ ਕੋਲੇ ਇੰਨੀ ਕਪੈਸਿਟੀ ਹੈਗੀ ਸਾਡੇ ਬੰਦਿਆਂ ਨੂੰ ਸਟੇਟ ਤੋਂ ਬਾਹਰ ਨਹੀਂ ਜਾਣਾ ਪੈਗਾ ਔਰ ਬਾਹਰਲੇ ਬੰਦੇ ਸਾਡੇ ਕੋਲ ਆ ਰਹੇ ਆ ਉਹ ਅਸੀਂ ਕਰ ਦਾਂਗੇ ਜੀ ਅਗਲੇ ਜਿਹੜੀਆਂ ਬਹੁਤ ਸਾਰੀਆਂ ਪ੍ਰੋਬਲਮ ਅਸੀਂ ਓਵਰਕਮ ਕੀਤੀਆਂ ਪ੍ਰੈਕਟਿਸ ਕਰਨ ਦੀ ਕੋਈ ਇਸ਼ੂ ਨਹੀਂ ਹੈ ਜੀ ਅਸੀਂ ਖਰੀਦਾਂਗੇ ਨਿਊਕਲੀਅਰ ਫਿਜ਼ੀਸ਼ਿਸ ਦਾ ਇਸ਼ੂ ਹੈ ਜੀ ਪਰ ਮਸ਼ੀਨਾਂ